प्रभी <imit> प्री <imit> ਇਕੜ ਤੋਂ ਬਾਅਦ ਜਿਹੜਾ ਪਾਣੀ ਕਾਲਾ ਆਇਆ ਕਿਉਂਕਿ ਦੇਖੋ ਉਹ ਕਹਿੰਦਾ ਕੀ ਕਹਿੰਦੇ ਅਸੀਂ ਉਹ ਡਰ ਰੰਗੜੀ ਨਾ ਪਾਣੀ ਸਾਫ਼ ਨਹੀਂ ਦੱਸਦੇ ਲਈ ਤੁਸੀਂ ਐ ਕਰੋ ਆਪਾਂ ਦੱਸਣਾ ਨਹੀਂ ਤੁਹਾਡਾ ਪਾਣੀ ਕਾਲਾ ਆ ਇਹਦੇ ਵਿੱਚ ਕਿਹੜਾ ਘਾਤ ਹੈ ਜਿਹੜੀ ਨਹੀਂ ਹੈਗੀ ਹੈ ਕਿ ਬਿੱਟ ਬੈਠਾ ਦੋਸਤੋ ਤੁਹਾਡੀ ਜਮਾਤ ਜਿਹੜੀ ਮਿਹਨਤ ਕਰਵਾ ਕੇ ਇਹਨਾਂ ਸਾਡੇ ਜਿਲ੍ਹਾ ਪ੍ਰਧਾਨ ਆਗਰ ਮਾਡਲ ਜਿਹੜਾ ਰਾਜਨੀਤੀ ਪੀਜੀਪੀ ਦੇ ਕੌਮ ਆ ਉਹਨਾਂ ਹੈਲੋ ਗੇਸਰ ਨੂੰ ਸਾਥ ਮੈਨੂੰ ਮੌਕਾ ਆਪਣਾ ਵਿਚਾਰ 5 ਮਿੰਟ ਵਾਸਤੇ ਪੇਸ਼ ਕਰਨ ਦਾ ਮੇਰਾ ਬਹੁਤ ਆਨੰਦ ਹੈ ਜੀ ਵਾਹਿਗੁਰੂ ਜੀ ਪਤੇ ਇਸ ਨਗਰ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਲਈ ਨਾਂ ਕੋ ਸਾਥ ਦੀ ਤਾਕਤ ਦਿੱਤੀ ਆਪਣੇ ਸਾਹਮਣੇ ਤੁਸੀਂ ਮੇਰੇ ਵਿਚਾਰ ਪੇਸ਼ ਕਰਨ ਦਾ ਮੌਕਾ ਦਿੱਤਾ ਸਤਿ ਸ਼੍ਰੀ ਅਕਾਲ ਤੁਸੀਂ ਡਾਕਟਰ ਮਿਲਕੀ ਹੈਲਥ ਕੇਅਰ ਵਰਕ ਇਸਾਰੇ ਬਹੁਤ ਟ੍ਰੈਵਲ ਏਰੀਆ ਹੈ ਤੇ ਉਥੇ ਮਹਾਰਾਸ਼ਟਰ ਨਾਲ ਕੋਤਰੀ ਮੈਂ ਦੇ ਉੱਤੇ ਉਹਨਾਂ ਨੂੰ ਸਾਰੀਆਂ ਬਿਮਾਰੀਆਂ ਕਰਕੇ ਆਪਣੀ ਕੰਮ ਮਨੋਰਨ ਰੋਟੀ ਕੰਮ ਨਹੀਂ ਕਰਾ ਰਿਹਾ ਬਿਨਾਂ ਸਰਕਾਰ ਦੇ ਉਹ ਬਹੁਤ ਚੰਗਿਆਰਿਆਂ ਦੇ ਅੰਦਰ ਬਿਠੇ ਲੇ ਕੇ ਜਿਵੇਂ ਆਪਾਂ ਇੱਕ ਮੱਚ ਤੇ ਇਕੱਠੇ ਹੋ ਰਹੇ ਹਾਂ ਔਰ ਜਿੱਥੇ ਵੀ ਸਾਡੇ ਸਾਥ ਦੀ ਰੋਟੀ ਪਵੇਗੀ ਅਸੀਂ ਇਸ ਮੱਚ ਦੇ ਨਾਲ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਤੁਹਾਨੂੰ ਬਹੁਤ ਗਿਆਨ ਦਿੱਤਾ ਹੈ ਵਾਤਾਵਰਣਾਰੇ ਜਿਵੇਂ ਗੁਰਬਾਣੀ ਦਾ ਫਰਮਾਨ ਹੈ ਪਵਣ ਗੁਰੂ ਪਾਣੀ ਪਿਤਾ ਮਾਤਾ ਧਰਤ ਨੂੰ ਹਰ ਕਿ ਜਿਹੜਾ ਪਾਣੀ ਹੈ ਇਹ ਸਾਡਾ ਪਿਓ ਹੈ ਪਰ ਉਸਨੇ ਜਸਕੀਰਤ ਸਿੰਘ ਹੈ ਜੀ ਉਹ ਅੱਜ ਪੇਟ ਬੈਠ ਉਹ ਦੇ ਮਾਤਾ ਨੂੰ ਲੈ ਕੇ ਕੀ ਕਰਾ ਹਾਂਜੀ ਇਹ ਜਗਦੀਸ਼ ਸਿੰਘ ਰਾਜਾ ਜੀ ਇੱਥੋਂ ਦੇ ਸਾਡੇ ਬਹੁਤ ਵਧੀਆ ਉਪਰਾਲੇ ਕਰ ਰਹੇ ਵਾਤਾਵਰਣ ਦੇ ਉੱਤੇ ਤੇ ਮੈਂ ਤੇ ਇਹ ਕਹੂੰਗਾ ਕਿ ਵਾਤਾਵਰਨ ਦੇ ਉੱਤੇ ਪੰਜਾਬ ਦੇ ਵਿੱਚ ਤਾਂ ਬਹੁਤ ਕੰਮ ਕਰਨ ਦੀ ਲੋੜ ਹੈ ਤੇ ਇਹ ਜਿਹੜੇ ਨਵੇਂ-ਨਵੇਂ ਇੱਥੇ ਉਪਰਾਲੇ ਹੋ ਰਹੇ ਆ ਇਹ ਬਹੁਤ ਹੀ ਵਧੀਆ ਗੱਲ ਹੈ ਕਿਉਂਕਿ ਬਹੁਤ ਲੰਬੇ ਸਮੇਂ ਤੋਂ ਵਾਤਾਵਰਨ ਦਾ ਬਹੁਤ ਵੱਡਾ ਕਹਾਣ ਹੋ ਰਿਹਾ ਹੈ ਤੇ ਪਿੱਛੇ ਦੇ ਬਟਾਲੇ ਦੇ ਵਿੱਚ ਇੱਕ ਲੜਾਈ ਸ਼ੁਰੂ ਹੋਈ ਹੈ ਸੋਲਿਡ ਵੇਸਟ ਦੇ ਉੱਤੇ ਫਿਰ ਕਾਨੂੰ ਆਂ ਦੇ ਵਿੱਚ ਇੱਕ ਉਸੇ ਮਸਲੇ ਦੇ ਉੱਤੇ ਕਚਰੇ ਦੇ ਉੱਤੇ ਹੋਈ ਹੈ ਇੱਥੇ ਮਾਈਨਿੰਗ ਮਾਫੀਆ ਦੇ ਨਾਲ ਜਿਹੜੀ ਜੰਗ ਚੱਲ ਰਹੀ ਹੈ ਉਹ ਵੀ ਵਾਤਾਵਰਨ ਨੂੰ ਬਚਾਉਣ ਲਈ ਹੈ ਤੇ ਇਹ ਸਾਰੀਆਂ ਬਹੁਤ ਜ਼ਰੂਰੀ ਜੰਗਾਂ ਨੇ ਤੇ ਮੈਂ ਮੈਂ ਕਹਾਂਗਾ ਕਿ ਵਧਾਈ ਦੇ ਪਾਤਰ ਨੇ ਇਥੋਂ ਦੇ ਲੋਕ ਜਿਹੜੇ ਰਲ ਕੇ ਇਸ ਮਾਫੀਆ ਨੂੰ ਟੱਕਰ ਦੇ ਰਹੇ ਨੇ ਨੂੰ ਜਿਹੜੇ ਸੁਣਨ ਵਾਲੇ শ্রোਤਾਵਾਂ ਨੂੰ ਜਿਹੜੇ ਸੁਣ ਰਹੇ ਨੇ ਲੋਕ ਸਾਨੂੰ ਕਿ ਭਾਈ ਸਾਰੀਆਂ ਜੰਗਾਂ ਵਾਤਾਵਰਨ ਦੀਆਂ ਸਾਂਝੀਆਂ ਜੰਗਾਂ ਇਹ ਪੰਜਾਬ ਵਾਸਤੇ ਤੇ ਪੰਜਾਬ ਤੋਂ ਵੀ ਅੱਗੇ ਸਾਰੇ ਸਾਰਾ ਗਲੋਬ ਦਿਨੋਂ ਅਸੀਂ ਕਹਿੰਦੇ ਹਾਂ ਸਾਰੀ ਧਰਤੀ ਵਾਸਤੇ ਸਰਬੱਤ ਦੇ ਭਲੇ ਦਾ ਮਸਲਾ ਹੈ ਤੇ ਹੁਣ ਉਹ ਸਮਾਂ ਆ ਗਿਆ ਹੈ ਕਿ ਜਦੋਂ ਖਤਰੇ ਬਹੁਤ ਵੱਡੇ ਹੋ ਗਏ ਐ ਤੇ ਸਾਨੂੰ ਸਾਰਿਆਂ ਨੂੰ ਇਹ ਲੜਾਈਆਂ ਦੇ ਵਿੱਚ ਆਪਣਾ ਵੜਦਾ ਯੋਗਦਾਨ ਪਾਣ ਦੀ ਲੋੜ ਹੈ ਅਸੀਂ ਹੁਣ ਇਸ ਤੋਂ ਪਿੱਛੇ ਨਾ ਹਟੀਏ ਡਟ ਕੇ ਲੜਾਈਆਂ ਲੜਨ ਦੀ ਲੋੜ ਹੈ ਤਾਂ ਹੀ ਸਾਡੇ ਬੱਚੇ ਜਿਹੜੇ ਆ ਇਸ ਦੁਨੀਆ ਦੇ ਵਿੱਚ ਜੀ ਸਕਣਗੇ ਨਹੀਂ ਤਾਂ ਦੁਨੀਆ ਜਿਹੜੀ ਹੈ ਉਹ ਬਹੁਤ ਵੱਡਾ ਵਾਤਾਵਰਣ ਦਾ ਘਾਣ ਕਰਕੇ ਇੱਕ ਰਹਿਣ ਯੋਗ ਜਿਹੜੀ ਹੈ ਉਹ ਨਹੀਂ ਰਹੇਗੀ ਪਰੋ ਲੋ ਜੀ ਹਮਨਦੀਪ ਸਿੰਘ ਬੈਂਸ ਵਾਤਾਵਰਣ ਪ੍ਰਯਾਜ ਦਾ ਪਾਟਾ ਵੰਡਦਾ ਜਿਵੇਂ ਪੰਜਾਬ ਦੀਆਂ ਵਾਤਾਵਰਣ ਤੇ ਜਿੰਨੇ ਵੀ ਕਾਰਕੁਨਿਆ ਜਥੇਬੰਦੀਆਂ ਆਇਆ ਉਹ ਪਹਿਲਾਂ ਨਾਲੋਂ ਬਹੁਤ ਤਕੜੇ ਤਰੀਕੇ ਦੇ ਨਾਲ ਅੱਗੇ ਨਾਲੋਂ ਇਕੱਠੀਆਂ ਹੁੰਦੀਆਂ ਪਈਆਂ ਔਰ ਵਾਤਾਵਰਣ ਦੇ ਮੁੱਦੇ ਜਿਹੜੇ ਆ ਨਾ ਸਾਰੇ ਪਾਸੇ ਆ ਜਿੰਨੀਆਂ ਸਾਡੀਆਂ ਟ੍ਰੇਨਾਂ ਨੇ ਜਿੰਨੀਆਂ ਸਾਡੀਆਂ ਫੈਕਟਰੀਆਂ ਨੇ ਕਹਾਨ ਕੀਤਾ ਜਿੰਨੀ ਇਲੀਗਲ ਮਾਈਨਿੰਗ ਪੰਜਾਬ ਦੇ ਵਿੱਚ ਚੱਲਦੀ ਪਈ ਆ ਉਹ ਸਾਰੀਆਂ ਹੱਦ ਬੰਨੇ ਟੱਪ ਕੇ ਚੱਲਣ ਦੇ ਪਈ ਆ ਤੇ ਸਾਡੀ ਪਬਲਿਕ ਐਕਸ਼ਨ ਕਮੇਟੀ ਜਥੇਬੰਦੀ ਆ ਔਰ ਹੋਰ ਜਥੇਬੰਦੀਆਂ ਆ ਨਰਵਾ ਪੰਜਾਬ ਤੇ ਵਾਤਾਵਰਣ ਚੇਤਨਾ ਮੰਚ ਅਸੀਂ ਤਿਆਰ ਕਰ ਲਿਆ ਵੀ ਬਹੁਤ ਸਾਲ ਹੋ ਗਏ ਚਾਰ ਦਹਾਕਿਆਂ ਤੋਂ ਕਾਲਾ ਪਾਣੀ ਸਾਡੇ ਆ ਬੁੱਡੇ ਦਰਿਆ ਦੇ ਸਤੌੜੇ ਦੇ ਵਿੱਚ ਪੈਂਟਿਆ ਆ 15 ਸਤੰਬਰ ਨੂੰ ਅਸੀਂ ਉਹਨੂੰ ਬੰਨ ਲਾਉਣ ਦਾ ਪ੍ਰੋਗਰਾਮ ਬਣਾਇਆ ਕਿਉਂਕਿ ਹੁਣ ਕਿੰਨੇ ਕੁ ਹੋਰ ਅਸੀਂ ਬੰਦੇ ਜਿਹੜੇ ਆ ਭਰਾਈ ਜਾਈਏ ਉਹਦੇ ਲਈ ਵੀ ਇੱਕ ਲਾਮਬੰਦੀ ਜਿਹੜੀ ਆ ਪੂਰੇ ਪੰਜਾਬ ਭਰ ਦੇ ਵਿੱਚ ਚੱਲਦੀ ਪਈ ਆ ਤੇ ਅੱਜ ਸਾਡੀ ਜਿਹੜੇ ਇੱਥੋਂ ਦੇ ਕਾਰਕੁਨ ਆ ਰਾਜਾ ਜੀ ਉਹਨਾਂ ਨੇ ਸੱਦਾ ਦਿੱਤਾ ਸੀ ਇੱਥੋਂ ਦਾ ਮਾਈਨਿੰਗ ਦਾ ਇਸ਼ੂ ਸੀ ਤੇ ਨਾਲ ਅਸੀਂ ਆਪਣਾ ਸੱਦਾ ਦੇਣਾ ਸੀ ਕਾਲੇ ਪਾਣੀ ਦੇ ਮੋਰਚੇ ਦਾ 15 ਸਤੰਬਰ ਦਾ ਬੰਨਿਆ ਤੇ 15 ਅਗਸਤ ਦਾ ਇੱਕ ਰੋ ਮਾਰਚ ਆ ਲੁਧਿਆਣੇ ਵਿਖੇ ਉਹਦੇ ਲਈ ਅਸੀਂ ਇੱਥੇ ਆਏ ਆ ਤੇ ਸਰਕਾਰਾਂ ਹੁਣ ਦੇਖ ਲੈਣ ਵੀ ਤਰੀਕੇ ਇਹ ਹੁੰਦੇ ਆ ਵੀ ਜਾਂ ਤੇ ਉਹ ਸਿੱਧੇ ਤਰੀਕੇ ਨਾਲ ਮੰਨਣ ਜਾਂ ਫਿਰ ਲੋਕ ਜਿਹੜੇ ਆ ਉਹਨਾਂ ਨੇ ਆਪਣੀ ਜਿਹੜੀ ਡਾਂਗ ਹੈ ਅੱਗੇ ਨਾਲ ਉਹ ਕਾਇਮ ਕੀਤੀ ਆ ਤੇ ਹੁਣ ਅਸੀਂ ਆਪਣੇ ਸੋਮਿਆਂ ਦੇ ਨਾਲ ਜਿਹੜਾ ਕਹਾਣਿਆ ਉਹ ਹੁਣ ਨਹੀਂ ਲੈਣਾ ਸਾਡੇ ਪੰਜਾਬ ਦੇ ਪਾਣੀਆਂ ਦੇ ਉੱਤੇ ਮੁੱਖ ਮੰਤਰੀ ਇਹ ਕਹਿੰਦਾ ਵੀ ਮੈਂ ਰੰਗਲਾ ਪੰਜ ਆਬ ਬਣਾਉਣਾ ਤੇ ਉਹ ਰੰਗਲੇ ਪੰਜਾਬ ਦਾ ਮਤਲਬ ਇਹ ਆ ਵੀ ਹਰ ਦਰਿਆ ਦੇ ਵਿੱਚ ਕਾਲਾ ਪਾਣੀ ਪਾਉਣਾ ਅਸੀਂ ਆਪਣੇ ਜਿਹੜੇ ਦਰਿਆ ਆ ਉਹ ਜਿਹੜੇ ਆ ਵਾਪਸ ਲੈਣੇ ਹਨ ਮੈਂ ਗੱਲ ਨਹੀਂ ਜੀ ਜਾਵੇ ਪਾਇੰਟ ਉੱਤੇ ਇਹ ਲੱਗਦਾ ਕਿ ਮਨੁੱਖਾਂ ਵਿੱਚ ਮੁੱਦਾ ਆ ਰਿਹਾ ਹੈ ਮਾਈਨਿੰਗ ਮਾਫੀਆ ਦਾ ਕੰਮ ਇਦਾਂ ਆ ਜੀ ਇਹ ਇਹਦੇ ਵਿੱਚ ਸਾਰੀਆਂ ਪਾਰਟੀਆਂ ਦੀ ਸਹਿਮਤੀ ਆ ਐਸ ਵੇਲੇ ਦੀ ਸਰਕਾਰ ਦੇ ਵਿੱਚ ਜਿਹੜੀ ਮਾਈਨਿੰਗ ਹੁੰਦੀ ਆ ਉਹਦੇ ਵਿੱਚ ਜਿਹੜੀਆਂ ਵਿਰੋਧੀ ਪਾਰਟੀਆਂ ਬੈਠੀਆਂ ਉਹਨਾਂ ਦੇ ਬੰਦੇ ਵਿੱਚ ਕੰਮ ਕਰਨ ਦੇ ਆ ਇਸ ਕਰਕੇ ਪੋਲਿਟੀਕਲ اپੋਜੀਸ਼ਨ ਉੱਥੇ ਬਣਦੀ ਨਹੀਂ ਤੇ ਇਹ ਜਿਹੜੀ ਹੁਣ ਸਰਕਾਰ ਆਈ ਆ ਇਹਨਾਂ ਨੂੰ ਐ ਲੱਗਦਾ ਵੀ ਇੱਕੋ ਮੌਕਾ ਮਿਲਿਆ ਦੁਬਾਰਾ ਮਿਲਣਾ ਨਹੀਂ ਵੀ ਜਿੰਨਾ ਲਾਹਾ ਆਪਾਂ ਲੈ ਲიਏ ਇਹ ਉਹ ਪਹਿਲੀ ਸਰਕਾਰ ਆ ਜਿਨ੍ਹਾਂ ਨੇ ਪਹਿਲੇ ਜਿਹੜੇ ਕਰਪਸ਼ਨ ਸੀ ਮਾਰ ਦਿਆ ਸੀ ਨਾ ਉਹਨੂੰ ਨਿਕਿਆ ਬਾਦ ਦਾ ਪਹਿਲੇ ਵਾਲੇ ਕੱਲੇ ਰੇਤਾਂ ਨੂੰ ਪੈਂਦੇ ਸੀ ਸਾਡੇ ਦਰਿਆਵਾਂ ਨੂੰ ਪੈ ਗਏ ਤੁਹਾਨੂੰ ਉਹਦੀ ਮੈਂ ਐਗਜ਼ਾਮਪਲ ਦਿੰਦਾ ਵੀ ਜਦੋਂ ਮੱਤੇਆੜਾ ਪਾਰਕ ਕੈਂਸਲ ਹੋਈ ਇਹਨਾਂ ਦੇ ਰਾਜ ਸਭਾ ਮੈਂਬਰ ਇਸ ਮੱਤੇ ਆੜੇ ਪਾਰਕ ਨੂੰ ਪਠਾਨਕੋਟ ਰੋਪੜ ਦੇ ਪਾਣੀ ਦੇ ਲਾਗੇ ਤੱਕ ਲੈ ਕੇ ਗਏ ਇਹ ਇਸ ਤਰੀਕੇ ਨਾਲ ਆ ਵੀ ਜਿਵੇਂ ਕੋਈ ਸ਼੍ਰੀਨਗਰ ਆਏ ਗਏ ਦਵੇ ਵੀ ਅਸੀਂ ਆ ਜਿਹੜੀ ਢੱਲ ਲੇក ਆ ਤੇ ਕੰਡੇ ਦੇ ਇੰਡਸਟਰੀ ਲਾ ਦਿੰਦੇ ਆ ਇੰਨੀ ਜਿਹੜੀ ਬੇਸ਼ਰਮੀ ਆ ਇਹਨਾਂ ਸਰਕਾਰਾਂ ਨੇ ਜਿਹੜੀ ਆ ਵਿਖਾਈ ਆ ਇਹ ਲੋਕਾਂ ਕਰਕੇ ਇਹ ਕਾਮਯਾਬ ਹਜੇ ਤੱਕ ਨਹੀਂ ਹੋ ਸਕੇ ਇਸੇ ਕਰਕੇ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹੁੰਦੇ ਆ ਕਿ ਲੋਕਾਂ ਨੂੰ ਜਿਹੜੀ ਆਪਣੀ ਜੁੱਤੀ ਆ ਉਹ ਕੈਮ ਰੱਖਣੀ ਪੈਣੀ ਹੈ ਸਰਕਾਰ ਹਮੇਸ਼ਾ ਹੀ ਮਾੜੀ ਆਉਣੀ ਹੈ ਜਾਂ ਘੱਟ ਮਾੜੀ ਜਾਂ ਬਹੁਤੀ ਮਾੜੀ ਪਰ ਜਿੱਥੇ ਲੋਕ ਜਾਗਦੇ ਆ ਅਸੀਂ ਆਪਣਾ ਪਾਣੀ ਜ਼ਮੀਨ ਹਵਾ ਬਚਾ ਲਵਾਂਗੇ ਮੈਨੂੰ ਲੱਗਦਾ ਕਿ ਇਹ ਤਿੰਨ ਚੀਜ਼ਾਂ ਬਚ ਗਈਆਂ ਸਾਡੇ ਪੰਜਾਬੀਆਂ ਨੂੰ ਹੋਰ ਜਿਹੜਾ ਆ ਕੁਝ ਚਾਹੀਦਾ ਵੀ ਕੁਝ ਨਹੀਂ ਬਾਕੀ ਇਹ ਸਾਰੇ ਕੰਮ ਕਰ ਲਾਏ ਇਹ ਸਾਡੇ ਕੋਲ ਅਸੀਂ ਪਿਛਲੇ 1 ਸਾਲ ਤੋਂ ਮਾਈਨਿੰਗ ਦੇ ਖਿਲਾਫ ਲੜਾਈ ਲੜ ਰਹੇ ਹਾਂ ਜੋ ਕਿ ਮਾਈਨਿੰਗ ਨੇ ਸਾਡੀਆਂ ਉਪਜਾਊ ਜ਼ਮੀਨਾਂ ਬਰਬਾਦ ਕਰ ਦਿੱਤੀਆਂ ਤੇ ਉਸ ਸਿਲਸਲੇ ਵਿੱਚ ਅਸੀਂ ਜਿੱਦਾਂ ਲੜਾਈ ਲੜਦੇ ਰਹੇ ਉਸ ਬਾਅਦ ਦੋ ਪਿਛਲੇ 3-4 ਮਹੀਨਿਆਂ ਤੋਂ ਕਦੀ ਕਿਸੇ ਨੂੰ ਮਿਲਣਾ ਨਹੀਂ ਪਰ ਇਹਨਾਂ ਜਦੋਂ ਸਾਡਾ ਇਹਨਾਂ ਨਾਲ ਜਸਕੀਤ ਭਾਜੀ ਹੋਣਾ ਨਾਲ ਮੇਲ ਹੋਇਆ ਤੇ ਇਹਨਾਂ ਨੇ ਦੱਸਿਆ ਵੀ ਅਸੀਂ ਵੀ ਵਾਤਾਵਰਣ ਦੇ ਖਿਲਾਫ ਲੜਾਈ ਲੜ ਰਹੇ ਹਾਂ ਬੁੱਢੇ ਨਾਲੇ ਦੇ ਜੀਰਾ ਫੈਕਟਰੀ ਦੇ ਮੱਤੇ ਵਾਲੇ ਜੰਗਲ ਦੀ ਪਰ ਸਾਨੂੰ ਬਹੁਤ ਖੁਸ਼ੀ ਹੋਈ ਵੀ ਸਾਨੂੰ ਇਹ ਬੰਦੇ ਮਿਲੇ ਨੇ ਜਿਹਨਾਂ ਨੂੰ ਦਰਦ ਹੈ ਪੰਜਾਬ ਦਾ ਤੇ ਉਸ ਵੇਲੇ ਸਾਡੇ ਨਾਲ ਇਹਨਾਂ ਨਾਲ ਮੀਟਿੰਗ ਹੋਈ ਮੀਟਿੰਗ ਤੋਂ ਬਾਅਦ ਇੱਕ ਸਾਨੂੰ ਕਹਿੰਦੇ ਵੀ ਅਸੀਂ ਤੁਹਾਡੇ ਪਿੰਡ ਵਿੱਚ ਆਵਾਂਗੇ ਸਾਡ ਅਸੀਂ ਫਿਰ ਆਪਾਂ ਇਹਨਾਂ ਨੂੰ ਰਿਕਵੈਸਟ ਕੀਤੀ ਸਾਡੇ ਪਿੰਡ ਵਿੱਚ ਤੁਸੀਂ ਜਰੂਰ ਪਹੁੰਚੋ ਤੇ ਸਾਨੂੰ ਵਾਤਾਵਰਣ ਪ੍ਰੇਮੀ ਦੱਸੋ ਵੀ ਆਣ ਕੇ ਵੀ ਤੁਹਾਡਾ ਪਾਣੀ ਦਾ ਬਚਾ ਕਿਦਾਂ ਆ ਸਾਡੀਆਂ ਜ਼ਮੀਨਾਂ ਕਿਦਾਂ ਬਚੇ ਨੀ ਆਣੇ ਧਰਤੀ ਕਿਉਂਕਿ ਸਾਡੇ ਗੁਰੂ ਸਾਹਿਬ ਦਾ ਫਰਮਾਨ ਹੈ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤਮ ਹਤ ਮੁਰੂ ਸਾਹਨੇ ਪਾਣੀ ਨੂੰ ਪਿਓ ਦਾ ਦਰਜਾ ਤੇ ਧਰਤੀ ਨੂੰ ਮਾਂ ਦਾ ਦਰਜਾ ਦਿੱਤਾ ਪਰ ਅਫਸੋਸ ਹੈ ਕਿ ਅੱਜ ਦੋਵੇਂ ਚੀਜ਼ਾਂ ਹੀ ਖਤਮ ਹੋ ਰਹੀਆਂ ਨੇ ਪਰ ਜਦੋਂ ਇਹਨਾਂ ਨਾਲ ਅਸੀਂ ਮਿਲੇ ਤੇ ਸਾਨੂੰ ਬਹੁਤ ਵਧੀਆ ਲੱਗਾ ਕਿ ਸਾਨੂੰ ਕੋਈ ਇਹੋ ਜਿਹੇ ਬੰਦੇ ਮਿਲੇ ਨੇ ਜਿਨ੍ਹਾਂ ਜਿਹੜੇ ਦਰਦ ਰੱਖਦੇ ਨੇ ਪੰਜਾਬ ਦਾ ਕਿ ਅਸੀਂ ਆਉਣ ਵਾਲੀ ਪੀੜ੍ਹੀ ਵਾਸਤੇ ਪੰਜਾਬ ਦਾ ਤੰਦਰੁਸਤ ਪੰਜਾਬ ਦੇ ਕੇ ਜਾਣਾ ਹੈ ਇਹਨਾਂ ਦਾ ਮੈਂ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਸਾਡੀ ਭੈਣ ਪਰਮ ਸੁਨੀਲ ਕੌਰ ਜੀ ਨਮਨੀਤ ਕੌਰ ਭੁੱਲਰ ਜੀ ਅੱਜ ਸਾਡੇ ਕੋਲ ਪਹੁੰਚੇ ਨੇ ਮੈਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ whatever ਨੂੰ ਪਰਲੇ ਸਾਡੀ ਮੇਰੀ ਆਪਣੀ ਜ਼ਮੀਨ 6 ਕਿਲੇ ਜ਼ਮੀਨ ਹੈ ਸਾਡੇ ਮੇਰੇ ਪਿੰਡ ਮਹਿਤਪੁਰ ਵਿੱਚ ਅਸੀਂ ਪਿਛਲੇ 5 ਸਾਲ ਤੋਂ ਉਸ ਜ਼ਮੀਨ ਦੇ ਵਿੱਚ ਨਾ ਅੱਗ ਲਾਈ ਹੈ ਨਾ ਖਾਦ ਪਾਈ ਨਾ ਦਵਾਈ ਪਾਈ ਹੈ ਅਸੀਂ ਉਸ 6 ਕਿਲੇ ਜ਼ਮੀਨ ਜੋ ਕੁਦਰਤੀ ਵੱਲੋਂ ਪੈਦਾ ਹੁੰਦੇ ਦੇ ਸੀ ਬੀਜ ਬੀਜ ਕੇ ਅਸੀਂ ਉਸ ਦੇ ਵਿੱਚ ਪਿਆ 60 ਬੂਟੇ ਵੀ ਲਾਏ ਹੋਏ ਨੇ ਅਸੀਂ ਵਾਤਾਵਰਨ ਨੂੰ ਹੁਣ ਅੱਗੇ ਹੋਰ ਬੂਟੇ ਵੀ ਲਾਵਾਂਗੇ ਪਾਣੀ ਦਾ ਬਚਾਅ ਵੀ ਕਰਾਂਗੇ ਜੋ ਵੀ ਸਾਡੇ ਕੋ ਹੋ ਸਕਿਆ ਸੀ ਵੱਧ ਚੜ ਕੇ ਵਾਤਾਵਰਨ ਦੇ ਬਚਾਵਾਂਗੇ ਆਪਣਾ ਕਿਉਂਕਿ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਪਾਣੀ ਬਹੁਤ ਜ਼ਰੂਰੀ ਹੈ ਪਾਣੀ ਬਿਨਾ ਸਾਡਾ ਬਚਾਅ ਨਹੀਂ